ਪੰਜਾਬੀ ਮਰਹੂਮ ਗਾਇਕ ਇੰਦੂ ਸ਼ਰੀਫ ਦੇ ਸਪੁੱਤਰ ਸੁੱਖੀ ਖਾਨ ਬਾਰੇ ਗੱਲ ਕਰਾਂਗੇ। ਕਿਵੇਂ ਇੱਕ ਤੋਂ ਇੱਕ ਸੁਪਰ ਡੂਪਰ ਹਿੱਟ ਕੈਸਟਾਂ ਦੇਣ ਵਾਲੇ ਇਹ ਪੰਜਾਬੀ ਲੋਕ ਗਾਇਕੀ ਦੇ ਥੰਮ੍ਹ, ਜਿਹੜੇ ਕਿਸੇ ਸਮੇਂ ਦੇ ਵਿੱਚ ਕਰੋੜਾਂ ਤੇ ਲੱਖਾਂ ਵਿੱਚ ਖੇਡਦੇ ਸੀ, ਚੰਗੀ ਗੱਡੀਆਂ ਦੇ ਵਿੱਚ ਘੁੰਮਦੇ ਸੀ, ਕਿਵੇਂ ਉਹਨਾਂ ਦਾ ਸਮਾਂ ਬਦਲਿਆ ਤੇ ਕਿਵੇਂ ਉਹ ਅਰਸ਼ ਤੋਂ ਫਰਸ਼ ਤੇ ਆ ਗਏ ਤੇ ਅੱਜ ਕਿ ਆਪਣੇ ਪਰਿਵਾਰ ਦੇ ਨਾਲ ਕਿੱਥੇ ਰਹਿ ਰਹੇ ਨੇ ਤੇ ਕਿਵੇਂ ਜੀਵਨ ਬਤੀਤ ਕਰ ਰਹੇ ਨੇ ਤੇ ਕੀ ਹਾਲਾਤ ਨੇ ਤੇ ਅੱਜ ਕੱਲ੍ਹ ਕੀ ਕੰਮ ਕਰ ਰਹੇ ਨੇ। ਤੁਸੀਂ ਸਾਡੀ ਪੂਰੀ ਵੀਡੀਓ ਦੇ ਨਾਲ ਜੁੜੇ ਰਹੋ। ਆਓ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Shamsher Rajpura ਤੇ ਤੁਸੀਂ ਦੇਖ ਰਹੇ ਹੋ Biography। ਅੱਜ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬੀ ਲੋਕ ਗਾਇਕੀ ਦੇ ਥੰਮ੍ਹ ਇਦੂ ਸ਼ਰੀਫ ਬਾਰੇ। ਇਦੂ ਸ਼ਰੀਫ ਉਹ ਨੇ ਜਿਨ੍ਹਾਂ ਦੀ ਫੋਕ ਗਾਇਕੀ ਨੇ ਲੋਕਾਂ ਦੇ ਦਿਲਾਂ ਵਿੱਚ ਰਾਜ ਕੀਤਾ ਅਤੇ ਪੰਜਾਬੀ ਗਾਇਕੀ ਨੂੰ ਸਿਖਰਾਂ ਤੱਕ ਲੈ ਕੇ ਗਏ, ਜੋ ਕਿ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਜੋ ਗਾਇਕੀ ਹੈ, ਉਹਨਾਂ ਦੇ ਜੋ ਗਾਣੇ ਨੇ, ਉਹ ਸਦਾ ਹੀ ਸਾਡੇ ਵਿੱਚ ਅਮਰ ਰਹਿਣਗੇ। ਪੰਜਾਬੀ ਲੋਕ ਗਾਇਕੀ ਦੇ ਥੰਮ੍ਹ ਇਦੂ ਸ਼ਰੀਫ ਦੇ ਬੇਟੇ ਸੁੱਖੀ ਖਾਨ ਨੂੰ ਆਪਾਂ ਸਾਰੇ ਹੀ ਜਾਣਦੇ ਹੋਵਾਂਗੇ। ਉਹਨਾਂ ਦਾ ਬਹੁਤ ਮਕਬੂਲ ਗੀਤ ਹੋਇਆ ਸੀ, ਬਿੱਲੋ ਤੇਰੀਆਂ ਬੇਰੰਗ ਚਿੱਠੀਆਂ, ਦੱਸ ਹੁਣ ਪੜ੍ਹਿਆ ਕਰਾਂ ਕਿ ਹੁਣ ਨਾ, ਦੱਸ ਮੈਨੂੰ ਭੁੱਲ ਜਾਣ ਵਾਲੀਏ, ਚੇਤੇ ਕਰਿਆ ਕਰਾਂ ਕਿ ਹੁਣ ਨਾ।
ਤੇਰੀਆਂ ਬੇਰੰਗ ਚਿੱਠੀਆਂ, ਹਾਏ ਨੀ ਤੇਰੀਆਂ ਬੇਰੰਗ ਚਿੱਠੀਆਂ।
ਕਰਾਂਗੇ ਸੁੱਖੀ ਖਾਨ ਦੇ ਜੀਵਨ ਦੇ ਉੱਤੇ, ਉਹਨਾਂ ਦੀ Biography ਦੇ ਉੱਤੇ ਕਿ ਅੱਜ ਕੱਲ੍ਹ ਸੁੱਖੀ ਖਾਨ ਕਿੱਥੇ ਨੇ, ਕਿਉਂ ਪੰਜਾਬੀ ਗਾਇਕੀ ਤੋਂ ਦੂਰੀ ਬਣਾ ਲਈ ਹੈ, ਕਿਸ ਹਾਲਾਤਾਂ ਦੇ ਵਿੱਚ ਨੇ। ਕਿਸੇ ਟਾਈਮ ਉਹ ਵੀ ਸਮਾਂ ਸੀ ਕਿ ਜਦੋਂ ਸੁੱਖੀ ਖਾਨ ਨੂੰ ਪਿਤਾ ਇੰਦੂ ਸ਼ਰੀਫ ਦੇ ਨਾਲ ਗਾਉਂਦੇ ਗਾਉਂਦੇ ਇੰਨੀ ਸਿਖਰ ਮਿਲ ਗਈ ਸੀ ਕਿ ਇਤਨੀ ਸ਼ੋਹਰਤ ਮਿਲ ਗਈ ਸੀ ਕਿ ਦੇਸ਼ਾਂ ਵਿਦੇਸ਼ਾਂ ਤੱਕ ਉਹਨਾਂ ਦੇ ਸ਼ੋਅ ਲੱਗਣੇ ਸ਼ੁਰੂ ਹੋ ਗਏ ਸੀਗੇ। ਤੇ ਉਹ ਵੀ ਟਾਈਮ ਸੀ ਜਦੋਂ ਮਹੀਨੇ ਦੇ ਇੰਨੇ ਇੰਨੇ ਸ਼ੋਅ ਜ਼ਿਆਦਾ ਬੁੱਕ ਹੋ ਜਾਂਦੇ ਸੀ ਤਾਂ ਟਾਈਮ ਨਾ ਹੋਣ ਕਰਕੇ ਸ਼ੋਅ ਵਾਪਸ ਮੋੜਨੇ ਪੈਂਦੇ ਸੀ। ਪਰ ਅੱਜ ਜੋ ਹਾਲਾਤ ਗਾਇਕ ਸੁੱਖੀ ਖਾਨ ਦੇ ਤੇ ਉਹਨਾਂ ਦੇ ਪਰਿਵਾਰ ਦੇ ਹਨ, ਉਹ ਦੇਖ ਕੇ ਤੁਹਾਨੂੰ ਵੀ ਬਹੁਤ ਜ਼ਿਆਦਾ ਦੁੱਖ ਹੋਏਗਾ। ਆਓ ਗੱਲ ਕਰਦੇ ਹਾਂ ਪੰਜਾਬੀ ਗਾਇਕੀ ਦੇ ਥੰਮ੍ਹ ਇਦੂ ਸ਼ਰੀਫ ਦੇ ਪੁੱਤਰ ਸੁੱਖੀ ਖਾਨ ਬਾਰੇ। ਸੁੱਖੀ ਖਾਨ ਦਾ ਜਨਮ ਪਿੰਡ ਮਣੀ ਮਾਜਰੇ, ਜੋ ਚੰਡੀਗੜ੍ਹ ਦੇ ਕੋਲ ਹੈ, ਉਹਨਾਂ ਦਾ ਜਨਮ ਇਦੂ ਸ਼ਰੀਫ ਦੇ ਘਰ ਹੋਇਆ। ਤਾਂ ਬਚਪਨ ਦੇ ਵਿੱਚ ਹੀ ਇਦੂ ਸ਼ਰੀਫ ਨੂੰ ਦੇਖਦੇ ਦੇਖਦੇ ਉਹਨਾਂ ਨੇ ਵੀ ਗੁਣਗੁਣਾਉਣਾ ਸ਼ੁਰੂ ਕਰ ਦਿੱਤਾ। ਅਤਿ ਗਰੀਬੀ ਦੀ ਹਾਲਤ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਪਿਤਾ ਇਦੂ ਸ਼ਰੀਫ ਦੇ ਨਾਲ ਜਿਉਂ-ਜਿਉਂ ਵੱਡੇ ਹੁੰਦੇ ਗਏ, ਸਟੇਜ ਸ਼ੋਅ ਕਰਨੇ ਸ਼ੁਰੂ ਕਰ ਦਿੱਤੇ ਅਤੇ ਆਉਣ ਵਾਲਾ ਟਾਈਮ ਦੇ ਵਿੱਚ ਉਹਨਾਂ ਨੇ ਇੰਨੀ ਸਿਖਰ ਪ੍ਰਾਪਤ ਕੀਤੀ ਕਿ ਉਹਨਾਂ ਦਾ ਵੀ ਪੰਜਾਬੀ ਗਾਇਕੀ ਦੇ ਵਿੱਚ ਨਾਮ ਬਣ ਗਿਆ ਤੇ ਉਹ ਇੱਕ ਚਮਕਦਾ ਤਾਰਾ ਬਣ ਗਏ ਫੋਕ ਗਾਇਕੀ ਦਾ। ਉਹਨਾਂ ਨੇ ਬਹੁਤ ਜ਼ਿਆਦਾ ਮਕਬੂਲ ਕੈਸਟ ਦਿੱਤੀ ਸੀ, ਤੇਰੀਆਂ ਬੇਰੰਗ ਚਿੱਠੀਆਂ, ਦੱਸ ਪੜ੍ਹਿਆ ਕਰਾਂ ਕਿ ਹੁਣ ਨਾ, ਮੇਰੀ ਗੋਰੀਆਂ ਬਾਹਾਂ ਦਿਆਂ ਕੰਗਣਾ, ਪੰਜਾਂ ਦੇ ਤਵੀਤ ਬਦਲੇ ਕਾਹਤੋਂ ਛੱਡ ਗਿਆ ਗਲੀ ਦੇ ਵਿੱਚੋਂ ਲੰਘਣਾ ਮਕਬੂਲ ਗੀਤ ਹੋਏ ਅਤੇ ਜਿੰਮੀ ਸ਼ੇਰਗਿੱਲ ਦੀ ਫਿਲਮ ਦੇ ਵਿੱਚ ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ੍ਹ ਕੁਝ ਹੋਰ ਵਰਗੇ ਸੁਪਰ ਹਿੱਟ ਡੁਪਰ ਹਿੱਟ ਗੀਤ ਦਿੱਤੇ। ਜੇਕਰ ਸੁੱਖੀ ਖਾਨ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਮਿਸਿਜ ਅਤੇ ਉਹਨਾਂ ਦੇ ਦੋ ਬੱਚੇ ਹਨ, ਜਿਸ ਦੇ ਵਿੱਚੋਂ ਇੱਕ ਬੇਟਾ ਅਤੇ ਇੱਕ ਬੇਟੀ ਹਨ। ਘਰ ਦੇ ਮਾੜੇ ਹਾਲਾਤ ਹੋਣ ਕਰਕੇ ਜੋ ਪੜ੍ਹ ਨਹੀਂ ਸਕੇ ਅਤੇ ਉਹਨਾਂ ਦੀਆਂ ਕਾਫੀ ਇੰਟਰਵਿਊ ਕਈ ਚੈਨਲਾਂ ਨੇ ਕੀਤੀਆਂ। ਪਿਤਾ ਇੰਦੂ ਸ਼ਰੀਫ ਦੇ ਜਾਣ ਤੋਂ ਬਾਅਦ ਉਹ ਕਾਫੀ ਜ਼ਿਆਦਾ ਟੁੱਟ ਗਏ ਸਨ ਅਤੇ ਪੰਜਾਬੀ ਗਾਇਕੀ ਤੋਂ ਦੂਰੀ ਬਣਾ ਲਈ ਸੀ। ਅਤੇ ਜਦੋਂ ਉਹਨਾਂ ਦੀ ਇੰਟਰਵਿਊ ਸੁਣਦੇ ਹਾਂ ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਕਿ ਇੰਨੇ ਵੱਡੇ ਕਲਾਕਾਰ ਅਰਸ਼ ਤੋਂ ਕਿਵੇਂ ਫਰਸ਼ ਤੇ ਆ ਗਏ। ਅਤੇ ਉਹਨਾਂ ਨੇ ਅੱਜ ਕੱਲ੍ਹ ਇੱਕ ਫੈਕਟਰੀ ਦੇ ਵਿੱਚ ਚੌਂਕੀਦਾਰ ਦੀ ਨੌਕਰੀ ਜੋ ਅੱਜ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਹੇ ਨੇ ਅਤੇ ਆਸ ਕਰ ਰਹੇ ਹਨ ਕਿ ਕੋਈ ਪੰਜਾਬੀ ਗਾਇਕੀ ਦੇ ਵਿੱਚੋਂ, ਕੋਈ ਇੰਡਸਟਰੀ ਦੇ ਵਿੱਚੋਂ ਕੋਈ ਸਿੰਗਰ ਜਾਂ ਕੋਈ ਪ੍ਰੋਡਿਊਸਰ ਜਾਂ ਕੋਈ ਇਹੋ ਜਿਹੀ ਸਰਕਾਰ ਦੁਆਰਾ ਉਹਨਾਂ ਨੂੰ ਮਦਦ ਮਿਲੇ ਕਿ ਉਹ ਪੰਜਾਬੀ ਗਾਇਕੀ ਦੇ ਵਿੱਚ ਦੁਬਾਰਾ ਆ ਕੇ ਆਪਣੀ ਪੰਜਾਬੀ ਲੋਕ ਗਾਇਕੀ ਦੀ ਸੇਵਾ ਕਰਕੇ ਆਪਣੇ ਘਰ ਨੂੰ ਵੀ ਚਲਾ ਸਕਣ, ਆਪਣੀ ਰੋਜੀ ਰੋਟੀ ਨੂੰ ਵੀ ਚਲਾ ਸਕਣ। ਸਾਡਾ ਵੀ ਫਰਜ਼ ਬਣਦਾ ਹੈ ਇਹੋ ਜਿਹੇ ਮਹਾਨ ਕਲਾਕਾਰ ਨੂੰ ਅਸੀਂ ਉਹਨਾਂ ਦੀ ਵਿਰਾਸਤ ਨੂੰ ਸਾਂਭੀਏ, ਉਹਨਾਂ ਦੇ ਪਰਿਵਾਰ ਨੂੰ ਸਾਂਭੀਏ ਅਤੇ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਇਹ ਵੀਡੀਓ ਜਾਂਦੀ ਹੈ, ਵੱਧ ਤੋਂ ਵੱਧ ਸੁੱਖੀ ਖਾਨ ਨੂੰ ਸਪੋਰਟ ਕਰੋ, ਉਹਨਾਂ ਦੇ ਪਰਿਵਾਰ ਨੂੰ ਸਪੋਰਟ ਕਰੋ, ਤਾਂ ਕਿ ਪੰਜਾਬੀ ਗਾਇਕੀ ਦੀ ਸੇਵਾ ਇਸੇ ਤਰ੍ਹਾਂ ਹੀ ਉਹ ਕਰ ਸਕਣ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਭੇਜੋ ਅਤੇ ਕਮੈਂਟ ਬਾਕਸ ਵਿੱਚ ਇਹ ਵੀ ਭੇਜੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਗਾਇਕ ਦੀ ਜੀਵਨੀ, ਬਾਇਓਗ੍ਰਾਫੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਹੁਣ ਤੱਕ ਦਿਓ ਇਜਾਜ਼ਤ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।